ਆ ਵੀਡੀਓ ਪੰਜਾਬ ਦੀ ਨਹੀਂ ਲੱਗ ਰਹੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਵਿਕਾਸ ਹੀ ਬਹੁਤ ਹੋਇਆ। ਪੰਜਾਬ 'ਚ ਇਹੋ ਜਿਹਾ ਖੱਡਾ ਵੇਖਣ ਨੂੰ ਨਹੀਂ ਮਿਲਦਾ। ਸਾਨੂੰ ਨਹੀਂ ਲੱਗਦਾ ਕਿ ਇਹ ਵੀਡੀਓ ਪੰਜਾਬ ਦੀ ਹੋਵੇ, ਲੱਗਦਾ ਹੈ ਕਿ ਜਿਵੇਂ ਦੱਸਦੇ ਆ ਕੈਨੇਡਾ ਵਿੱਚ ਬਹੁਤ ਸਾਰੇ ਪੰਜਾਬੀ ਸਰਦਾਰ ਚਲੇ ਗਏ ਆ, ਤਾਂ ਆਹ ਵੀਡੀਓ ਵੀ ਸਾਨੂੰ ਕੈਨੇਡਾ ਦੀ ਲੱਗ ਰਹੀ ਆ ਜਾਂ ਕਿਸੇ ਹੋਰ ਵੱਡੇ ਦੇਸ਼ ਦੀ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਪੰਜਾਬੀ ਜਾਂ ਸਰਦਾਰ ਸਾਡੇ ਹੀ ਦੇਸ਼ ਵਿੱਚ ਨੇ ਜਾਂ ਸਾਡੇ ਪੰਜਾਬ 'ਚ ਰਹਿ ਗਏ ਨੇ, ਬਾਹਰ ਬਹੁਤ ਚਲੇ ਗਏ ਆ। ਲੇਕਿਨ ਆਹ ਵੀਡੀਓ ਜਿਹੜੀ ਆ ਇਹ ਲੱਗ ਨਹੀਂ ਰਿਹਾ ਕਿ ਸਾਡੇ ਪੰਜਾਬ ਦੀ ਹੋਵੇ, ਸਾਡੇ ਦੇਸ਼ ਦੀ ਹੋਵੇ, ਇਹ ਬਾਹਰ ਦੀ ਵੀਡੀਓ ਲੱਗ ਰਹੀ ਆ, ਕਿਉਂਕਿ ਕਈ ਪੰਜਾਬੀ ਭਰਾਵਾਂ ਨੇ ਉੱਧਰ ਜਾ ਕੇ ਵੀ ਆਪਣੇ ਮੋਟਰਸਾਈਕਲ ਰੱਖੇ ਹੋਏ ਨੇ ਔਰ ਬਹੁਤ ਸਾਰੇ ਟਰੈਕਟਰ, ਟਰਾਲੀਆਂ, ਕਈ ਸਾਧਨ ਇਸ ਤਰ੍ਹਾਂ ਦੇ ਉੱਧਰ ਮਿਲ ਜਾਂਦੇ ਆ। ਹੁਣ ਤਾਂ ਹਰ ਚੀਜ਼ ਉਹ ਚੰਗੇ ਦੇਸ਼ਾਂ 'ਚ ਮਿਲ ਜਾਂਦੀ ਆ, ਲੇਕਿਨ ਆਹ ਖੱਡਿਆਂ ਦੀ ਗੱਲ ਕਰੀਏ, ਇਹ ਸਾਡੇ ਦੇਸ਼ ਵਿੱਚ ਨਹੀਂ ਹੋ ਸਕਦਾ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਅਫਸਰ ਨੇ ਉਹ ਇਸ ਵੇਲੇ ਬੜੀ ਤਰੱਕੀ ਦੀ ਰਾਹ ਤੇ ਨੇ, ਬਹੁਤ ਜ਼ਿਆਦਾ ਤਰੱਕੀ ਕਰ ਰਹੇ ਆ। ਅਕਸਰ ਹੀ ਟਾਈਮ ਜਿਹੜਾ ਉਹ ਕੱਢਦੇ ਆ ਤਾਂ ਫਿਰ ਛੁੱਟੀਆਂ ਮੰਗਦੇ ਆ ਕਿ ਇਹ ਤਿਉਹਾਰ ਦੀ ਵੀ ਛੁੱਟੀ ਜਿਹੜੀ ਪੱਕੀ ਕੀਤੀ ਜਾਵੇ, ਫਲਾਣੀ ਛੁੱਟੀ ਵੀ ਗਜ਼ਟਿਡ ਕੀਤੀ ਜਾਵੇ। ਛੁੱਟੀਆਂ ਕਰਦੇ ਆ, ਮੰਗਦੇ ਆ। ਫਿਰ ਤਨਖਾਹਾਂ ਵਾਸਤੇ ਵੀ ਆਪਣਾ ਜਿਹੜਾ ਵਾ ਉਹ ਸਮਾਂ ਭੰਨਦੇ ਆ, ਫਿਰ ਧਰਨਾ ਲਗਾਉਂਦੇ ਆ। ਤਾਂ ਜਦੋਂ ਤਨਖਾਹਾਂ ਵਾਸਤੇ ਧਰਨੇ ਲਗਾਉਣੇ ਆ ਤਾਂ ਫਿਰ ਸਮਾਂ ਤਾਂ ਫਿਰ ਮੁਲਾਜ਼ਮਾਂ ਕੋਲ ਹੀ ਏ, ਤਨਖਾਹਾਂ ਤਾਂ ਉਹਨਾਂ ਦੀਆਂ ਰੁਕਦੀਆਂ। ਹੁਣ ਆਹ ਵੇਖੋ ਤੁਸੀਂ ਕਿ ਆਹ ਵੀਡੀਓ ਕਿੱਥੋਂ ਦੀ ਆ। ਇੱਕ ਦੋ ਭਾਈ ਸਾਹਿਬ ਕਮੈਂਟ ਕਰ ਰਹੇ ਸੀ ਕਿ ਇਹ ਮੋਗੇ ਦੀ ਆ, ਪਰ ਅਸੀਂ ਮੰਨਦੇ ਨਹੀਂ, ਕਿਉਂਕਿ ਮੋਗੇ ਦਾ ਵੀ ਵਿਕਾਸ ਬਹੁਤ ਹੋਇਆ, ਸਾਡੇ ਗੁਰਦਾਸਪੁਰ ਦਾ ਵਿਕਾਸ ਬਹੁਤ ਹੈ, ਸਾਡੇ ਆਪਣੇ ਸ਼ਹਿਰ ਦੀਨਾਨਗਰ ਦਾ ਵਿਕਾਸ ਬਹੁਤ ਹੈ, ਕਿਉਂਕਿ ਸੱਤਰ ਸਾਲ ਸਰਕਾਰਾਂ ਨੇ ਰਾਜ ਕੀਤਾ, ਵਿਕਾਸ ਦੇ ਸਿਰ ਤੇ ਹੀ ਕਰਿਆ। ਤੁਸੀਂ ਵੇਖਿਆ ਨਾ ਵਿਕਾਸ ਦੇ ਸਿਰ ਦੇ ਉੱਤੇ ਰਾਜ ਕਿੰਨੇ ਸਮੇਂ ਤੋਂ ਕਰਦੀਆਂ ਆਈਆਂ। ਤਾਂ ਹੁਣ ਬਦਲਾਅ ਵਾਲੀ ਲੋਕਾਂ ਲਿਆਂਦੀ ਕਿ ਜੇ ਇਹੋ ਜਿਹਾ ਖੱਡਾ ਕੋਈ ਰਹਿ ਗਿਆ ਤਾਂ ਬਦਲਾਅ ਵਾਲਿਆਂ ਨੇ ਵਿਕਾਸ ਕਰ ਦੇਣਾ। ਤਾਂ ਬਦਲਾਅ ਵਾਲਿਆਂ ਨੇ ਬਿਲਕੁਲ ਵਧੀਆ ਕਰ ਦਿੱਤਾ, ਸਾਰੀਆਂ ਸੜਕਾਂ ਐਨ ਪੱਕੀਆਂ ਕਰ ਦਿੱਤੀਆਂ, ਪਲੇਨ ਕਰ ਦਿੱਤੀਆਂ, ਕੋਈ ਸੜਕ ਟੁੱਟੀ ਨਹੀਂ ਰਹਿ ਗਈ। ਹਰ ਇੱਕ ਸੜਕ ਦਾ ਪੈਚ ਵਰਕ ਆਏ ਦਿਨ ਕਿਸੇ ਨਾ ਕਿਸੇ ਸੜਕ ਦਾ ਪੈਚ ਵਰਕ ਹੁੰਦਾ ਹੀ ਰਹਿੰਦਾ, ਕਿਉਂਕਿ ਇਹ ਬਦਲਾਅ ਵਾਲੀ ਸਰਕਾਰ ਆ ਗਈ ਆ। ਪਹਿਲੀਆਂ ਸਰਕਾਰਾਂ ਕੋਲ ਨਹੀਂ ਸੀ ਹੋਇਆ, ਅਸੀਂ ਕਲੀਅਰ ਕਰ ਦਈਏ। ਪਹਿਲੀਆਂ ਸਰਕਾਰਾਂ ਨੇ ਬੜਾ ਸਮਾਂ ਖੱਜਲ ਕੀਤਾ, ਖਰਾਬ ਕੀਤਾ, ਫਿਰ ਬਦਲਾਅ ਵਾਲੀ ਸਰਕਾਰ ਆਪਾਂ ਲਿਆਂਦੀ। ਬਦਲਾਅ ਵਾਲਿਆਂ ਨੇ ਦੋ ਤਿੰਨ ਸਾਲ ਦੇ ਵਿੱਚ ਵਿੱਚ ਇੱਕ ਖੱਡਾ ਨਹੀਂ ਰਹਿਣ ਦਿੱਤਾ। ਇਸ ਕਰਕੇ ਅਸੀਂ ਯਕੀਨ ਕਰਦੇ ਹਾਂ, ਸਾਨੂੰ ਯਕੀਨ ਆ ਪੂਰਾ ਕਿ ਇਹ ਸਾਡੇ ਨਾ ਪੰਜਾਬ ਦੀ ਇਹ ਸੜਕ ਹੋ ਸਕਦੀ ਆ, ਨਾ ਇਹ ਸਾਡੇ ਦੇਸ਼ ਦੀ ਸੜਕ ਹੋ ਸਕਦੀ ਆ, ਤਾਂ ਸਾਡੇ ਸ਼ਹਿਰ ਦੀ ਤਾਂ ਬਿਲਕੁਲ ਨਹੀਂ, ਨਾ ਗੁਰਦਾਸਪੁਰ ਦੀ, ਨਾ ਦੀਨਾਨਗਰ ਦੀ। ਇਹੋ ਜਿਹਾ ਖੱਡਾ ਸਾਡੇ ਵੇਖਣ ਨੂੰ ਨਹੀਂ ਮਿਲਦਾ। ਸਿਰਫ ਇਹ ਬਾਹਰ ਦੀ ਵੀਡੀਓ ਹੋ ਸਕਦੀ ਆ। ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਵੀਡੀਓ ਹੈ ਕਿੱਥੋਂ ਦੀ ਆ, ਇਹ ਬਾਹਰ ਦੀ ਏ ਜਾਂ ਲੋਕਲ ਦੀ ਏ, ਇਹ ਤੁਸੀਂ ਕਮੈਂਟ ਜ਼ਰੂਰ ਕਰਨਾ। ਅਸੀਂ ਆਸ ਕਰਾਂਗੇ ਕਿ ਤੁਹਾਨੂੰ ਪੂਰੀ ਜਾਣਕਾਰੀ ਹੋਵੇਗੀ। ਤਾਂ ਕੋਸ਼ਿਸ਼ ਕਰਿਓ ਕਿ ਬਾਹਰ ਜਿਹੜੇ ਵੀ ਦੇਸ਼ ਦੀ ਹੋਵੇ ਸਾਡੇ ਧਿਆਨ 'ਚ ਜ਼ਰੂਰ ਲਿਆਓ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।